ਤੁਹਾਡਾ ਸਵਾਗਤ ਹੈ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਜਰੂਰ ਵੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਰੱਖੜੀ ਸੇਲ ਮੇਲਾ ਲੱਗ ਚੁੱਕਿਆ ਜੀ, ਸੂਤੀ ਸੂਟਾਂ ਦਾ ਰੱਖੜੀ ਸੇਲ ਮੇਲਾ। ਖਾਦੀ ਕਾਟਨ ਦੇ ਸੂਟ ਆ ਗਏ ਜੀ, ਖਾਦੀ ਕਾਟਨ ਦੇ ਫੈਂਸੀ ਸੂਟ ਪਹੁੰਚ ਚੁੱਕੇ ਆ ਜੀ, ਨਾਲ ਫੈਂਸੀ ਕਾਟਨ ਦੇ ਦੁਪੱਟੇ। ਬਾਜ਼ਾਰ ਦਾ ਰੇਟ ਹੋਵੇ 500 ਹੋਵੇ 600, ਅਸੀਂ ਸੇਲ ਮੇਲਾ ਲਾਇਆ 300 ਰੁਪਏ। 300 ਰੁਪਏ ਦੇ ਵਿੱਚ ਖਾਦੀ ਕਾਟਨ ਦੇ ਸੂਤੀ ਸੂਟ ਦੁਪੱਟੇ ਪਹੁੰਚ ਚੁੱਕੇ ਆ ਜੀ 300 ਰੁਪਏ ਦੇ ਵਿੱਚ। 300 ਰੁਪਏ ਦੇ ਵਿੱਚ ਭਾਰੀ ਸੇਲ ਲੱਗ ਚੁੱਕੀ ਹੈ, 3-300 ਰੁਪਏ ਫੈਂਸੀ ਸੂਟਾਂ ਦੀ ਸੇਲ ਲੱਗ ਚੁੱਕੀ ਹੈ ਮੋਨੂ ਕਲਾਥ ਹਾਊਸ ਤੇ। ਨਾਲ ਕਾਟਨ ਦੇ ਫੈਂਸੀ ਦੁਪੱਟੇ ਜੀ, ਨਾਲ ਕਾਟਨ ਦੇ ਫੈਂਸੀ ਦੁਪੱਟੇ 300 ਰੁਪਏ ਦੇ ਵਿੱਚ ਭਾਰੀ ਸੇਲ ਮੇਲਾ ਲੱਗ ਚੁੱਕਿਆ ਜੀ। 300 ਰੁਪਏ ਦੇ ਵਿੱਚ 10 ਤੋਂ 15 ਡਿਜ਼ਾਈਨ ਇਹਦੇ 'ਚ ਪਹੁੰਚ ਚੁੱਕਿਆ। 300 ਰੁਪਏ ਭਾਰੀ ਸੇਲ, ਭਾਰੀ ਸੇਲ ਲੱਗ ਚੁੱਕਿਆ ਜੀ। ਕਾਟਨ ਦੇ ਸੂਟਾਂ ਦੀ ਭਾਰੀ ਸੇਲ, ਚਮਚਮਾਉਂਦੇ ਸੂਟ ਪਹੁੰਚ ਚੁੱਕੇ ਆ, ਨਾਲ ਕਾਟਨ ਦੇ ਦੁਪੱਟੇ, ਫੈਂਸੀ ਸੂਟਾਂ ਦੀ ਭਾਰੀ ਸੇਲ, 3-300 ਰੁਪਏ ਸੇਲ ਲੱਗ ਚੁੱਕਿਆ ਜੀ ਮੋਨੂ ਕਲਾਥ ਹਾਊਸ ਤੇ। ਰੱਖੜੀ ਸੇਲ ਮੇਲਾ 300 ਰੁਪਏ ਦੇ ਵਿੱਚ ਫੈਂਸੀ ਕਾਟਨ ਦੇ ਸੂਟਾਂ ਦੀ ਭਾਰੀ ਸੇਲ, ਮੋਨੂ ਕਲਾਥ ਹਾਊਸ ਮੌੜ ਮੰਡੀ।